ਬਿੱਟੂ ਜੀ, ਹੁਣ ਤੁਹਾਨੂੰ ਚੰਗੀ ਇੱਕ ਲੰਬੀ ਛੁੱਟੀ ਦੀ ਜ਼ਰੂਰਤ ਹੈ। ਤੁਸੀਂ ਕਿਰਪਾ ਕਰਕੇ, ਤੁਹਾਡੇ ਰਿਲੇਸ਼ਨਸ ਬੜੇ ਟੌਪ ਤੇ ਨੇ, ਮੈਂ ਤੇ ਰਾਏ ਦਊਂਗਾ ਕਿ ਕੈਨੇਡਾ ਦੇ ਵਿੱਚ ਇਹ ਜਿਹੜੀ ਮਿਨਿਸਟਰੀ ਆਫ ਫੋਰਨ ਅਫੇਅਰਸ, ਉੱਥੇ ਸਪੈਸ਼ਲ ਇੱਕ ਪੋਸਟ ਹੈ, ਜਿਹੜਾ ਮੇਰਾ ਖਿਆਲ ਹੈ ਕਿ ਅਗਲੇ ਪੰਜ ਸਾਲ ਵਾਸਤੇ ਇਹਨਾਂ ਨੂੰ ਉੱਥੇ ਘੱਲ ਦੇਣਾ ਚਾਹੀਦਾ। ਉੱਥੇ ਬਹੁਤ ਸਾਰੇ ਲੋਕ ਉਹਨਾਂ ਦੇ ਇੰਤਜ਼ਾਰ ਦੇ ਵਿੱਚ ਨੇ, ਉੱਥੇ ਜਾਣਗੇ, ਉਹਨਾਂ ਦਾ welcome ਕਰਨਗੇ ਸੁਚੱਜੇ ਢੰਗ ਨਾਲ। ਬੜੇ ਲੋਕ ਇੰਤਜ਼ਾਰ ਕਰ ਰਹੇ ਨੇ, ਜੇ ਉੱਥੇ ਕਿਤੇ ਚਲੇ ਜਾਣਗੇ ਤਾਂ ਬੜੀ ਅੱਛੀ ਰਾਏ ਹੋਏਗੀ। ਸੋ ਅਸੀਂ ਇੱਕ ਵਾਰ ਫੇਰ ਸਮੁੱਚੇ ਪੰਜਾਬ ਦਾ, ਆਪਣੇ ਕਾਂਗਰਸਮੈਨ ਦਾ, ਆਪਣੀ ਪ੍ਰੈਸ ਦੇ ਵੀਰਾਂ ਦਾ, ਸਾਥੀਆਂ ਦਾ, ਮੁਸ਼ਕਲ ਘੜੀ 'ਚ ਵੀ ਤੁਸੀਂ ਸਾਡਾ ਸਾਥ ਦਿੱਤਾ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਇੱਕ ਜੇ ਇਜਾਜ਼ਤ ਦੇਣ ਸਾਡੇ ਪ੍ਰਧਾਨ ਜੀ, ਤੇ ਆਂਦੇ ਵਕਤ ਮੈਨੂੰ ਕਿਸੇ ਨੇ ਆ ਲਿਖ ਕੇ ਘੱਲਿਆ ਕਿ ਥੋੜਾ ਪੜ੍ਹ ਦਿਓ, ਕਿਉਂਕਿ ਇਹਨਾਂ ਦਿਨਾਂ 'ਚ ਕਿਕਲੀ ਬੜੀ ਪੜ੍ਹਦੇ ਰਹੇ ਨੇ ਸਾਡੇ ਸਾਡੇ ਚੀਫ ਮਿਨਿਸਟਰ ਸਾਹਿਬ। ਉਹ ਕਹਿੰਦੇ, ਕਿਕਲੀ ਕਲੀਰ ਦੀ ਤੇਰਾ ਅੱਗੇ ਇੱਕ ਘੱਟ ਕੱਟ ਦਿਓ, ਤੇਰਾ ਅੱਗੋਂ ਇੱਕ ਕੱਟ ਦਿਓ ਮੇਰੇ ਵੀਰ ਜੀ, ਅੱਖਾਂ ਖੋਲ ਲਈਆਂ ਪੰਜਾਬ ਦੇ ਲੋਕਾਂ ਨੇ, ਚੱਲਣਾ ਹੀ ਹੁਣ ਤੁਹਾਡਾ ਝੂਠ ਵਾਲਾ ਤੀਰ, ਚੱਲਣਾ ਨਹੀਂ ਹੁਣ ਤੁਹਾਡਾ ਝੂਠ ਵਾਲਾ ਤੀਰ ਜੀ। ਗੱਪ ਦੀ ਵੀ ਯਾਰੋ ਕੋਈ ਹੱਦ ਹੁੰਦੀ ਏ, ਪਰ ਤੁਸੀਂ ਤਾਂ ਗੱਪਾਂ ਵਾਲੀ ਕਰ ਦਿੱਤੀ ਅਖੀਰ ਜੀ। ਹੁਣ ਢਹਿੰਦੀਆਂ ਕਲਾਵਾਂ ਵਿੱਚੋਂ ਤੁਰ ਪਿਆ ਝਾੜੂ, ਕਾਂਗਰਸ ਜਾਂਦੀ, ਕਾਂਗਰਸ ਜਾਂਦੀ ਵੇਖਿਓ ਜਿੱਤਾਂ ਜਿੱਤਾਂ ਨੂੰ ਹੀ ਚੀਰਦੀ।
ਜਾਂਦੀ ਵੇਖੋ।
ਸੋ ਆ ਲਿਖ ਕੇ ਕਿਸੇ ਸਾਥੀ ਨੇ ਦਿੱਤਾ ਕਿ ਹੁਣ ਟਾਈਮ ਆ ਗਿਆ, ਕਿਰਪਾ ਕਰੋ, ਕਿਕਲੀ ਕਲੀਰ ਦਾ ਵਕਤ ਓਵਰ ਹੋ ਚੁੱਕਿਆ, ਸਿਆਣੇ ਬਣੋ, ਤੁਸੀਂ ਵੀ ਜਾਣ ਦਾ ਤੁਹਾਡਾ ਟਾਈਮ ਆ ਗਿਆ। ਜੇ ਦੋਨੋਂ ਇਹ ਵਿਅਕਤੀ ਚਲੇ ਜਾਣ ਤੇ ਪੰਜਾਬ ਦੀ ਬਹੁਤ ਬਿਹਤਰੀ ਹੋ ਸਕਦੀ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਨੂੰ ਇੱਕ ਵਾਰ ਫੇਰ thanks ਅਦਾ ਕਰੂੰਗਾ। Thank you.
ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਟਰਨ ਕੋਟ ਸੀਗੇ, ਜਿਹੜੇ ਪਾਰਟੀਆਂ ਛੱਡ ਕੇ ਗਏ, ਇਹ ਅਸੀਂ ਦੋਨੋਂ ਗੱਲ ਕਹਿਣੀ ਭੁੱਲ ਗਏ, ਲੇਕਿਨ ਮੈਂ ਸਮਝਦਾ ਕਿ ਬਹੁਤ ਵੱਡਾ ਸੁਨੇਹਾ ਉਹਨਾਂ ਲੋਕਾਂ ਨੂੰ ਦਿੱਤਾ ਹੈ ਜਿਨ੍ਹਾਂ ਨੇ ਰਾਤੋਂ ਰਾਤ ਪਾਰਟੀਆਂ ਬਦਲ ਕੇ, ਕੋਈ ਇੱਕ ਅੱਧੀ ਕਿਤੇ ਨਾ ਕਿਤੇ ਕੁਤਾਹੀ ਹੋ ਗਈ ਹੁਸ਼ਿਆਰਪੁਰ, ਅਦਰਵਾਈਜ਼ ਜਿੰਨੇ ਵੀ ਐਸੇ ਲੋਕ ਗਏ ਸਨ ਓਪਰਚੁਨਿਸਟ, ਜਿਨ੍ਹਾਂ ਨੇ ਪਾਰਟੀ ਨੂੰ ਐਨ ਮੌਕੇ ਤੇ ਛੱਡ ਕੇ ਔਰ ਮੌਕਾ ਪ੍ਰਸਤੀ ਦੇਖਦੇ ਹੋਏ ਪਾਰਟੀ ਛੱਡ ਕੇ ਦੂਜੀ ਪਾਰਟੀ ਨਾਲ ਚਲੇ ਗਏ, ਬਹੁਤ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੂੰ ਲੋਕਾਂ ਨੇ ਉਹਨਾਂ ਦੇ ਖਿਲਾਫ ਵੀ ਦਿੱਤਾ। ਮੈਂ ਪੰਜਾਬ ਵਾਲਿਆਂ ਦਾ ਧੰਨਵਾਦ ਕਰਦਾ ਇਸ ਗੱਲ ਲਈ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਵੜਿੰਗ ਸਾਹਿਬ, ਤੁਸੀਂ ਕਿਹਾ ਕਿ ਦੋ ਜਿਹੜੀਆਂ ਇੱਕ ਆਪ ਤੇ ਇੱਕ
ਬਿੱਟੂ ਹੋਰਾਂ ਨੂੰ ਤੁਸੀਂ ਵਧਾਈ ਵੀ ਦਿੱਤੀ ਹੈ, ਵੜਿੰਗ ਸਾਹਿਬ।
ਇੱਕ ਇੱਕ ਕਰਕੇ ਕਰੋ।
ਅਕਾਲੀ ਦਲ ਨੂੰ ਆਈ ਹੈ।
ਮੈਂ ਕਿ ਬਾਜਵਾ ਸਾਹਿਬ?
ਨਹੀਂ ਨਹੀਂ।
ਦੋਨੋਂ ਮੈਂ ਪੁੱਛਣ ਵਾਲੇ ਬਾਜਵਾ ਸੀ ਤਾਂ ਸਰ, ਇੱਕ ਅਕਾਲੀ ਦਲ ਨੂੰ ਆਈ ਹੈ ਜਾਂ ਬੀਜੇਪੀ ਹਾਰ ਗਈ ਹੈ, ਨਿਕਲ ਕੇ ਆਈ ਹੈ।
ਹਾਂਜੀ ਹਾਂਜੀ ਦੱਸੋ।
ਜਿਹੜੀ ਫਰੀਦਕੋਟ ਤੇ ਖਡੂਰ ਸਾਹਿਬ ਸੀਟ ਜਿਹੜੀ ਹੈ, ਉਸ ਨੂੰ ਕਿੱਦਾਂ ਲੈ ਕੇ ਮੰਨਦੇ ਹੋ ਕਿ ਉਹ ਬੜਾ ਇੱਕ ਜਿਹੜੀ ਹੈ ਬਿਲਕੁਲ ਡਿਫਰੈਂਟ ਤਰੀਕੇ ਨਾਲ ਉਹਨਾਂ ਨੇ
ਹਾਂਜੀ, ਮੈਂ ਮੈਂ ਸਮਝਦਾ ਕਿ ਕਨਸਟੀਟਿਊਸ਼ਨ ਦੇ ਵਿੱਚ ਇਹ ਪ੍ਰੋਵੀਜ਼ਨ ਹੈ, ਕੋਈ ਵੀ ਵਿਅਕਤੀ ਜਿਹੜਾ ਚੁਣਾਵ ਵੀ ਲੜ ਸਕਦਾ ਔਰ ਜਿਹੜਾ ਵੀ ਵਿਅਕਤੀ ਜਿਹਨੂੰ ਲੋਕ ਮੈਂਡੇਟ ਦਿੰਦੇ ਹੈ, ਅਸੀਂ ਉਹਦਾ ਉਸ ਮੈਂਡੇਟ ਦੇ ਅੱਗੇ ਸਿਰ ਝੁਕਾਉਣੇ ਹੈ, ਚਾਹੇ ਉਹ ਫਰੀਦਕੋਟ ਦੀ ਸੀਟ ਹੈ ਔਰ ਚਾਹੇ ਖਡੂਰ ਸਾਹਿਬ ਦੀ ਸੀਟ ਹੈ। ਕਿ ਲੋਕਤੰਤਰ ਦੇ ਮੈਂ ਸਮਝਦਾ ਕਿ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੀ ਵਾਰੀ ਹੋ ਜਾਂਦਾ ਹੈ, ਪਹਿਲਾਂ ਵੀ ਹੋਇਆ ਇੱਕ ਅੱਧੀ ਵਾਰੀ, but I don't think so ਕਿ ਇਸ ਗੱਲ ਨੂੰ ਚਿੰਤਾ ਕਰਨ ਦੀ ਲੋੜ ਹੈ।
ਵੜਿੰਗ ਸਾਹਿਬ, ਇਹਦੇ ਨਾਲ ਹੀ ਜੁੜਿਆ ਹੋਇਆ ਹੈ ਕਿ ਲੱਗ- ਮੰਨਦੇ ਹੋ ਤੁਸੀਂ ਕਿ ਲੋਕਾਂ ਦੇ ਵਿੱਚ ਹਾਲੇ ਵੀ ਕਈ ਜਗ੍ਹਾਵਾਂ ਤੇ ਤਮਾਮ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹਨਾਂ ਤੋਂ ਨਾਰਾਜ਼ਗੀ ਹੈ, ਤਾਂ ਹੀ ਆਜ਼ਾਦ ਉਮੀਦਵਾਰਾਂ ਨੂੰ ਜਿਤਾਇਆ?
ਨਹੀਂ, ਮੈਨੂੰ ਲੱਗਦਾ ਸਿਆਸੀ ਪਾਰਟੀਆਂ ਤੋਂ ਨਾਰਾਜ਼ਗੀ ਹੁੰਦੀ ਤਾਂ ਐਡਾ ਵੱਡਾ ਮੈਂਡੇਟ ਕਾਂਗਰਸ ਪਾਰਟੀ ਨੂੰ ਕਿੱਦਾਂ ਮਿਲਦਾ?
ਨਹੀਂ, ਜਿਹੜੇ
ਤੁਸੀਂ ਇਹ ਨਹੀਂ ਕਹਿ ਸਕਦੇ। ਗਿਆਰਾਂ ਸੀਟਾਂ ਤੇ ਹਰ ਸੀਟ ਤੇ ਚਾਲੀ ਚਾਲੀ ਉਮੀਦਵਾਰ ਖੜੇ ਸਨ, ਤੀਹ ਤੀਹ ਉਮੀਦਵਾਰ ਖੜੇ ਸਨ, ਲੇਕਿਨ ਲੋਕਾਂ ਨੇ ਅਲਟੀਮੇਟਲੀ ਪਾਰਟੀ ਦੇ ਲੋਕਾਂ ਨੂੰ ਬਹੁਤ ਸਾਰੀ ਜਗ੍ਹਾ ਤੇ ਤਰਜੀਹ ਦਿੱਤੀ। ਸੱਤ ਸੀਟਾਂ ਅਸੀਂ ਜਿੱਤੇ, ਤਿੰਨ ਆਮ ਆਦਮੀ ਪਾਰਟੀ ਜਿੱਤੀ। ਔਰ ਬਹੁਤ ਵਾਰੀ ਹੁੰਦਾ, ਬਹੁਤ ਸਾਰੇ ਪ੍ਰਦੇਸ਼ਾਂ ਦੇ ਵਿੱਚ ਇੱਕ ਦੋ ਜਗ੍ਹਾ ਤੇ ਇੰਡੀਪੈਂਡੈਂਟ ਲੋਕ ਵੀ ਚੁਣਾਵ ਲੜਦੇ ਨੇ, ਉਹ ਜਿੱਤ ਜਾਂਦੇ ਨੇ। ਬਟ ਅਗਰ ਤੁਸੀਂ ਸਮੁੱਚੇ ਪੰਜਾਬ ਦੀ ਗੱਲ ਕਰੋਗੇ ਤਾਂ ਇਸ ਤਰ੍ਹਾਂ ਦੀ ਤਸਵੀਰ ਸਮੁੱਚੇ ਪੰਜਾਬ ਦੀ ਨਹੀਂ ਹੈ।
ਵੜਿੰਗ ਸਾਹਿਬ, ਇੰਡੀਆ ਗਠਬੰਧਨ ਨੂੰ ਪੰਜਾਬ ਦੇ ਵਿੱਚੋਂ
ਵੜਿੰਗ ਸਰ, ਇੱਕ ਚੀਜ਼ ਇਹਦੇ ਨਾਲ ਸੁਖਪਾਲ ਖਹਿਰਾ ਨੇ ਟਵੀਟ ਕੀਤਾ।
ਹਾਂਜੀ,
ਇੰਡੀਆ ਗਠਬੰਧਨ ਪੰਜਾਬ ਦੇ ਵਿੱਚੋਂ ਦਸ ਜ਼ੀਰੋ।
ਸੁਖਪਾਲ ਖਹਿਰਾ ਤੁਹਾਡੇ ਜਿਹੜੇ ਸਾਥੀ ਨੇ, ਉਹਨਾਂ ਨੇ ਜਿਹੜਾ ਟਵੀਟ ਕੀਤਾ, ਉਹਨਾਂ ਨੇ ਕਿਹਾ, ਕਹਿੰਦੇ ਕਿ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਹੈ। ਇਹਦੇ ਨਾਲ ਤੁਸੀਂ ਖੜੇ ਹੋਵੋਗੇ ਉਹਨਾਂ ਤੁਹਾਡੇ ਸਾਥੀ?
ਦੇਖੋ, ਗੱਲ ਇਹ ਹੈ ਕਿ ਮੈਂ ਕਨਸਟੀਟਿਊਸ਼ਨ ਨੂੰ ਮੰਨਣ ਵਾਲਾ ਇੱਕ ਸਿਪਾਹੀ ਹਾਂ। ਦੇਸ਼ ਦੇ ਲੋਕਤੰਤਰ 'ਚ ਮੈਂ ਵਿਸ਼ਵਾਸ ਰੱਖਦਾ ਔਰ ਦੇਸ਼ ਦੀ ਨਿਆਂ ਪ੍ਰਣਾਲੀ ਦੇ ਵਿੱਚ ਮੈਂ ਵਿਸ਼ਵਾਸ ਰੱਖਦਾ। ਅਗਰ ਕੋਈ ਵਿਅਕਤੀ ਬੇਕਸੂਰ ਔਰ ਗੁਨੇਗਾਰ ਨਹੀਂ ਹੈ, ਮੈਨੂੰ ਲੱਗਦਾ ਕਿਸੇ ਵੀ ਵਿਅਕਤੀ ਨੂੰ ਓਨੀ ਸਜ਼ਾ ਹੀ ਮਿਲਣੀ ਚਾਹੀਦੀ ਹੈ ਜੋ ਉਹਨੇ ਗੁਨਾਹ ਕੀਤਾ ਹੋਵੇ। ਸੋ ਬਾਕੀ ਕਿਉਂਕਿ ਇਹ ਜਿਹੜਾ ਮਾਮਲਾ ਹੈਗਾ, ਇਹ ਸਾਰੇ ਦਾ ਸਾਰਾ ਜਿਹੜਾ ਮਾਮਲਾ ਹੈਗਾ, ਇਹ ਕੋਰਟ ਦੀ ਨਿਗਰਾਨੀ ਥੱਲੇ ਹੈ। ਇਹ ਅਲਟੀਮੇਟਲੀ ਕੋਰਟ ਨੇ ਫੈਸਲਾ ਲੈਣਾ ਹੈ। ਸਾਨੂੰ ਕਿਸੇ ਗੱਲ ਦਾ ਇਤਰਾਜ਼ ਜਾਂ ਕਿਸੇ ਗੱਲ ਦੀ ਕੋਈ ਦਿੱਕਤ ਨਹੀਂ, ਪਰੇਸ਼ਾਨੀ।
ਬਾਜਵਾ ਸਾਹਿਬ, ਪੰਜਾਬ ਦੇ ਅੰਦਰ ਇੰਡੀਆ ਗਠਬੰਧਨ ਦੇਖਿਆ ਜਾਵੇ ਦਸ ਜ਼ੀਰੋ ਰਿਹਾ ਹੈਗਾ।
ਵੜਿੰਗ ਸਾਹਿਬ, ਤੁਸੀਂ ਬਿੱਟੂ ਨੂੰ ਆਪਣੇ ਅੰਦਾਜ਼ 'ਚ ਵਧਾਈ ਦਿੱਤੀ ਹੈ। ਟਵੀਟ ਕਰਕੇ ਬਿੱਟੂ ਨੂੰ ਆਪਣੇ ਅੰਦਾਜ਼ 'ਚ ਵਧਾਈ ਦਿੱਤੀ ਕਿ ਅਸੀਂ ਸ਼ੁਰੂ ਤੋਂ ਕਰੀਅਰ ਇਕੱਠੇ ਕੀਤਾ, ਅੱਜ ਪਹਿਲੀ ਵਾਰ ਹੈ ਕਿ ਲੁਧਿਆਣਾ ਚ ਆਹਮੋ ਸਾਹਮਣੇ ਹੋਏ।
ਪੰਜਾਬ ਨੂੰ ਲੈ ਕੇ ਤੁਹਾਡਾ ਵਿਜ਼ਨ ਕੀ ਰਹੇਗਾ ਓਵਰਆਲ?
ਹਾਂਜੀ, ਬਿੱਟੂ ਬਿੱਟੂ ਜੀ ਨੇ ਬਹੁਤ ਸਾਰੀਆਂ ਬਿਲੋ ਦਾ ਬੈਲਟ ਥੱਲੇ, ਬਿੱਟੂ ਜੀ ਨੇ ਅਖੀਰ ਤੇ ਇਹ ਵੀ ਕਹਿਤਾ ਕਿ ਰਾਜਾ ਵੜਿੰਗ ਨੇ ਕਾਂਗਰਸ ਦੀ ਪੱਗ ਹੀ ਰੋਲਤੀ ਹੈ। ਤਿੰਨ ਵਾਰ ਦਾ ਮੈਂਬਰ ਆਫ ਪਾਰਲੀਮੈਂਟ ਔਰ ਪੰਜਾਹ ਸਾਲ ਦੀ ਉਮਰ ਵਾਲਾ ਵਿਅਕਤੀ ਔਰ ਕਿਸ ਪ੍ਰਕਾਰ ਵਾਸਤੇ ਔਰ ਦੁਹਾਈਆਂ ਪਾ ਕੇ ਰਾਜਾ ਵੜਿੰਗ ਸਮਰਥਨ ਦੇ ਆਇਆ ਪੱਪੀ ਨੂੰ, ਰਾਜਾ ਵੜਿੰਗ ਹੁਣ ਤਾਂ ਮੈਨੂੰ ਵੋਟ ਪਾ ਦਿਓ ਕਾਂਗਰਸੀਓ, ਜਿਸ ਤਰ੍ਹਾਂ ਦੀ ਮਿਆਰ ਤੋਂ ਗਿਰ ਕੇ ਸਿਆਸਤ ਕੀਤੀ ਹੈ। ਮੈਂ ਉਹ ਇਸ ਕਰਕੇ ਕਿਹਾ ਕਿ ਬ੍ਰਦਰ, ਮੈਂ ਕੱਲ ਵੀ ਕਿਹਾ, ਮੈਨੂੰ ਲੋਕਾਂ ਨੇ ਪੁੱਛਿਆ ਕਿ ਬਿੱਟੂ ਜੀ, ਮੈਂ ਕਿਹਾ ਚੰਗਾ ਹੁੰਦਾ, ਮੈਨੂੰ ਬੜਾ ਅਫਸੋਸ ਹੈ ਬਿੱਟੂ ਜੀ ਅਗਰ ਦੇਸ਼ ਦੀ ਪਾਰਲੀਮੈਂਟ ਵਿੱਚ ਜਾਂਦੇ, ਪਰ ਕਾਂਗਰਸ ਪੱਖੋਂ ਜਾਂਦੇ, ਚੌਥੀ ਵਾਰੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਿੱਟੂ ਜਾਂਦਾ, ਮੈਨੂੰ ਇੱਥੇ ਆਉਂਦਾ ਕੋਈ ਕੰਮ ਹੀ ਨਹੀਂ ਸੀਗਾ ਮੇਰਾ। ਸੋ ਇਸ ਤਰ੍ਹਾਂ ਦੀ ਗੰਦੀ ਰਾਜਨੀਤੀ, ਜਿਹੜੀ ਨਿਚਲੇ ਸਤਰ ਦੀ ਰਾਜਨੀਤੀ ਹੈ, ਸਾਨੂੰ ਉਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਲੋਕ ਹੁਣ ਇਸ ਗੱਲਾਂ ਦੇ ਖਿਲਾਫ ਹੈ। ਹੁਣ ਲੋਕ ਜਦੋਂ ਕਿਸੇ ਨੂੰ ਤਾਨੋ ਮਿਹਣੇ, ਨੀਚਾ ਦਿਖਾਉਣਾ, ਕਿਸੇ ਨੂੰ ਨੀਚਾ ਦਿਖਾ ਕੇ ਆਪ ਉੱਠਣ ਦੀ ਕੋਸ਼ਿਸ਼ ਕਰਨੀ, ਆਹ ਸੁਨੇਹਾ ਦੇਤਾ ਪੰਜਾਬ ਦੇ ਲੋਕਾਂ ਨੇ ਇਸ ਗੱਲ ਦਾ। ਐਦੂੰ ਵੱਡਾ ਫਤਵਾ ਕੀ ਹੋ ਸਕਦਾ ਹੈ? ਤੁਸੀਂ ਕਿਸੇ ਨੂੰ ਕੋਈ ਐਵੇਂ ਤੂੰ ਤੜਕ ਤੇ ਮੈਂ ਕਰੀ ਜਾਵਾਂ, ਉਹਦਾ ਕੋਈ ਫਾਇਦਾ ਹੀ ਨਹੀਂ। ਆਹ ਸੁਨੇਹਾ ਹੈ ਪੰਜਾਬ ਦੇ ਲੋਕਾਂ ਨੇ ਦਿੱਤਾ।
ਬਾਜਵਾ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਇੱਕ ਸਵਾਲ ਹੈਗਾ।
ਲਾਲ ਸਿੰਘ ਹੋਰਾਂ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ।
ਕੱਲ ਦੀ ਜਿੱਤ ਹਾਸਲ ਹੋਈ ਹੈ, ਕੱਲ ਦੇ ਰਿਜ਼ਲਟ ਆਇਆ, ਲੇਕਿਨ ਹਾਲੇ ਤੱਕ ਮੁੱਖ ਮੰਤਰੀ ਪੰਜਾਬ ਨਾ ਤਾਂ ਸਾਹਮਣੇ ਆਇਆ, ਨਾ ਉਹਨਾਂ ਨੇ ਕੋਈ ਅਹ, ਕਿਸੇ ਤਰੀਕੇ ਦੀ ਜ਼ਿੰਮੇਵਾਰੀ ਲਈ ਹੈ, ਨਾ ਮੀਡੀਆ ਸਾਹਮਣੇ ਜਵਾਬ ਦਿੱਤਾ।
ਵੇਖੋ
ਆਮ ਤੌਰ ਤੇ ਉਹ ਸਾਹਮਣੇ ਆ ਜਾਂਦੇ, ਹਰ ਛੋਟੀ ਛੋਟੀ ਗੱਲ ਤੇ ਬੋਲਦੇ ਆ। ਤੁਹਾਨੂੰ ਵੀ ਕਦੇ ਉਹ ਮੁ- ਮੇਲੇ 'ਚ ਅਮਰੂਦਾਂ ਵਾਲੀ ਗੱਲ ਕਹਿੰਦੇ ਸੀਗੇ।
ਯਾਰ, ਚਲੋ ਗੱਲ ਇਸ ਤਰ੍ਹਾਂ ਉਹ ਛੱਡੀਏ, ਹੁਣ ਉਹ ਨਾ ਤਿੰਨ ਤੇ ਰਹੇ ਨਾ ਤੇਰਾਂ ਚੋਂ ਰਹੇ ਨੇ। ਮੁੱਖ ਮੰਤਰੀ ਤੇ ਮੈਨੂੰ ਜਾਪਦਾ he is on his way out, ਜਿਹੜੀ ਮੈਨੂੰ ਨਜ਼ਰ ਆਉਂਦੀ ਹੈ। He would be changed in a couple of weeks from now, ਜੋ ਸਾਫ਼ ਤੌਰ ਮੈਨੂੰ ਨਜ਼ਰ ਆਉਂਦੀ।
ਤੁਸੀਂ ਕਾਫੀ ਭਵਿੱਖਬਾਣੀਆਂ ਵੀ ਕਰਦੇ, ਕੋਈ ਭਵਿੱਖਬਾਣੀ ਕਰ ਵੜਿੰਗ ਸਾਹਿਬ।
ਰਾਏ ਰਾਏ ਸਾਹਿਬ, ਲਾਲ ਸਿੰਘ ਹੋਰਾਂ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਧਰਮਵੀਰ ਗਾਂਧੀ ਹੋਰਾਂ ਨੂੰ ਹਰਾਉਣਾ, ਜੋ ਮਰਜ਼ੀ ਹੋ ਜੇ, ਐਨ ਕੇ ਸ਼ਰਮਾ ਨੂੰ ਹਰਾਉਣਾ।
ਪਤਾ ਨਹੀਂ ਉਹ ਲਾਲ ਸਿੰਘ ਜੀ ਦੀ ਵੀਡੀਓ ਵਾਇਰਲ ਹੈ ਵੀ ਆਡੀਓ ਕਿ ਨਹੀਂ ਹੈ। ਮੇਰੀਆਂ ਵੀ ਆਡੀਓ ਵਾਇਰਲ ਹੋ ਗਈਆਂ, ਚੰਨੀ ਸਾਹਿਬ ਦੀਆਂ ਆਡੀਓ ਵਾਇਰਲ ਹੋ ਗਈਆਂ। ਬੀਜੇਪੀ ਨੇ ਔਰ ਆਮ ਆਦਮੀ ਪਾਰਟੀ ਨੇ ਕੀ ਕੀਤਾ? ਉਹ ਕਹਿੰਦੇ ਕਿ ਅਸੀਂ ਜਿੱਤ ਨਹੀਂ ਸਕਦੇ, ਇਸ ਕਰਕੇ ਹੁਣ ਅਸੀਂ ਸਮਰਥਨ ਆਮ ਆਦਮੀ ਪਾਰਟੀ ਨੂੰ ਦਿੰਦੇ ਹਾਂ। ਇੰਟੈਲ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਰਾਜੇ ਵੜਿੰਗ ਦੀਆਂ ਵੌਇਸ ਮੈਸੇਜ ਇੰਨੇ ਆਏ, ਚੰਨੀ ਸਾਹਿਬ ਦੇ ਇੰਨੇ ਵੌਇਸ ਮੈਸੇਜ ਆਏ, ਸੋ ਸੁਖਜਿੰਦਰ ਰੰਧਾਵਾ ਜੀ ਦੇ ਆਏ, ਹਰ ਜਗ੍ਹਾ ਤੇ ਹੋਇਆ।
ਸੁਖਜਿੰਦਰ ਰੰਧਾਵਾ।
ਸਾਡੀ ਇੱਕ ਚਿੱਠੀ ਕੇਸੀ ਵੇਣੂਗੋਪਾਲ ਦੇ ਸਾਈਨਾਂ ਦੇ ਥੱਲੇ ਜਾਰੀ ਕਰ ਦਿੱਤੀ ਗਈ ਵੀ ਹੁਣ ਜਿਹੜਾ ਦਾਖਾ ਹਲਕਾ ਹੈ ਉਹਨੂੰ ਹਰਚਰਨ ਸਿੰਘ ਸੋਥਾ ਦੇਖਣਗੇ, ਜਿਹੜਾ ਈਸਟ ਹਲਕਾ ਹੈ ਉਹਨੂੰ ਪਹਿਲਵਾਨ ਸਾਹਿਬ ਵੇਖਣਗੇ। ਕਿ ਕਨਫਿਊਜ਼ਨ ਤੇ ਆਦਰਨੀਆ ਬਿੱਟੂ ਜੀ ਉਹਦੇ ਤੇ ਉਹਦੇ ਤੇ ਲਾਈਵ ਕਰ ਰਹੇ ਸਨ ਕਿ ਰਾਜਾ ਵੜਿੰਗ ਨੇ ਧੱਕਾ ਕੀਤਾ। ਸੋ ਇਹ ਜਿਹੜੀਆਂ ਆਡੀਓ ਵਾਇਰਲ ਹੋਣਾ, ਇਸ ਤਰ੍ਹਾਂ ਦੀ ਵੌਇਸ ਵਾਇਰਲ ਹੋਣਾ, ਇਹ ਸਭ ਮੈਂ ਸਮਝਦਾ ਕਿ ਇਹ ਜਿਹੜੀਆਂ ਪਾਰਟੀਆਂ ਇਹੀ ਸਾਰਾ ਕੁਝ ਕਰ ਰਹੀਆਂ। I don't think so Lal Singh ਦੀ ਕੋਈ ਐਸੀ ਵੀਡੀਓ ਆਡੀਓ।